ਭਾਦਸੋਂ ਦੇ ਕਬੱਡੀ ਕੱਪ ਦੀ ਪਹਿਲੀ ਰੇਡ ਪਾ ਰਿਹਾ ਹੈ। ਆਹ ਚਾਰ ਜਾਫੀ ਬੇ ਆਫ ਪਲੈਂਟੀ the team ਦੇ ਤਿਆਰ ਨੇ। ਫੌਜੀ ਸੀਹੋ ਮਾਜਰੇ ਵਾਲਾ ਹੈ, ਪਰ ਭਾਦਸੋਂ ਦੇ ਕਬੱਡੀ ਕੱਪ ਤੇ ਪਹਿਲਾ ਅੰਕ ਜਿਹੜਾ ਹੈ ਉਹ ਚਿੱਤਪਾਲ ਨੇ ਆਪਣੀ ਟੀਮ ਲਈ ਜੋੜ ਦਿੱਤਾ ਹੈ। ਉਸਤਾਦ ਜੀ, ਮਹਿਮਦ ਵਾਲੀਏ ਜੋਟੇ ਦੀ ਰੇਡ ਪੈ ਰਹੀ ਹੈ।
ਬੇ ਆਫ ਪਲੈਂਟੀ ਨਿਊਜ਼ੀਲੈਂਡ। ਇਹ ਮੁੰਡਾ ਸੁਲਤਾਨਪੁਰ ਲੋਧੀ ਦੇ ਏਰੀਏ ਦਾ ਹੈ, ਇਹ ਮੁੰਡਾ ਕਪੂਰਥਲੇ ਹੈ। ਹਲਕਾ ਜਿਹਾ ਟੱਚ ਕਰਕੇ ਬੇ ਆਫ ਪਲੈਂਟੀ ਨਿਊਜ਼ੀਲੈਂਡ ਦੇ ਵਾਸਤੇ ਨੰਬਰ ਜੋੜਨ ਦੇ ਵਿੱਚ ਕਾਮਯਾਬ। ਸੋ ਸਫਲਤਾ ਖਿਡਾਰੀ ਦੇ ਕਦਮ ਚੁੰਮਦੀ ਹੋਈ। ਭਾਦਰੇ ਵਾਲਾ ਤਿਆਰ ਬਰ ਤਿਆਰ, ਸੋਨੀ ਨਾਮ ਹੈ ਇਸ ਖਿਡਾਰੀ ਦਾ। ਪਹਿਲਾ ਹੀ ਮੈਚ, ਸਾਰੀ ਸੰਗਤ ਵੱਡੀ ਤਾਦਾਦ ਵਿੱਚ ਆਪੋ ਆਪਣੇ ਸਥਾਨ ਦੇ ਉੱਪਰ ਜੁੜਦੀ ਜਾ ਰਹੀ ਹੈ। ਸਾਰਿਆਂ ਨੂੰ ਜੀ ਆਇਆਂ ਨੂੰ। ਲਓ ਭਾਦਰੇ ਵਾਲਾ ਸੋਨੀ ਔਰ ਚਾਰ ਜਾਫੀਆਂ ਦੇ ਵਿੱਚ ਸ਼ੀਲੂ ਵੀ ਹੈ, ਅਮਨ ਵੀ ਹੈ, ਨਾਲ ਦੇਖਦੇ ਵੀ ਫੌਜੀ ਵੀ। ਮੰਨੇ ਪਰਮੰਨੇ ਕਬੱਡੀ ਦੇ ਖਿਡਾਰੀਆਂ ਦੇ ਵਿੱਚੋਂ ਕੌਣ ਕਿ ਕੌਣ ਕੌਣ ਪਾਉਂਦਾ ਹੈ ਧਮਾਲਾਂ ਮੇਰੇ ਦੋਸਤੋ, ਕਰਕੇ ਮੈਦਾਨਾਂ ਦੇ ਕਮਾਲਾਂ ਮੇਰੇ ਦੋਸਤੋ। ਇਹ ਅਮਨ ਹੈ, ਜੌੜੇ ਵਾਲੇ ਰਵੀ ਦਾ ਵੀਰ, ਇਹ ਵੀ ਟੌਪ ਦਾ ਜਾਫੀ ਹੈ, ਟੱਕਰਨ ਦੀ ਕੋਸ਼ਿਸ਼ ਕਰਦਾ ਹੋਇਆ, ਪਰ ਸਫਲਤਾ ਇਸ ਨੌਜਵਾਨ ਦੇ ਕਦਮ ਚੁੰਮਦੀ ਹੋਈ। ਆਹ ਦੇਖਦੇ ਵੀ 2022 ਕੈਨੇਡਾ ਦੇ ਕੱਪ ਦਾ ਇਹ ਬੈਸਟ ਰੇਡਰ ਰਿਹਾ। ਜਿਹੜੇ ਜਿਹੜੇ ਬੰਟੀ ਨੂੰ ਪਿਆਰ ਕਰਦੇ, ਇੱਕ ਵਾਰੀ ਤਾੜੀਆਂ ਮਾਰ ਦਿਓ ਮੁੰਡੇ ਦੇ ਵਾਸਤੇ। ਟਿੱਬੇ ਵਾਲੇ ਬੰਟੀ ਦੀ ਰੇਡ ਤੇ ਲੋਪੋ ਵਾਲਾ ਅਮਨ ਗੱਲ।
ਲਓ ਸਾਹਮਣੇ ਬੰਟੀ ਨੇ ਕਬੱਡੀ ਪਾ ਦਿੱਤੀ ਹੈ, ਗੁਰੂ ਥੋਪੀਏ ਵਾਲਾ ਹੈ। ਪਰ ਬੰਟੀ ਤਗੜਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਤਲਵਣ ਦੀ ਧਰਤੀ ਬੂਟੇ ਨੇ ਤਗੜੀ ਕਬੱਡੀ ਖੇਡੀ ਬੱਗੇ ਪਿੰਡ ਦੇ ਮੰਗੀ ਦੇ ਨਾਲ। ਮੰਗਤ ਸਿੰਘ ਦੀ ਟੀਮ, NRI Toronto Punjabi Nakodar ਦੀ ਟੀਮ ਵੱਲੋਂ ਆਹ ਤਲਵਣੀਆਂ ਨੌਜਵਾਨ ਪੈਂਟਾ ਤੇ ਜੱਜ ਦੋ ਭਰਾ ਕਬੱਡੀ ਖੇਡਦੇ ਐ। ਦੋਨਾਂ ਦੀ ਬੱਲੇ ਬੱਲੇ ਐ। ਇੱਕ ਪਾਸੇ ਦੁਨੀਆ ਦਾ ਸੁਪਰਸਟਾਰ ਬਣਿਆ ਹੋਇਆ ਹੈ ਅੱਜ ਦੇ ਸਮੇਂ ਦੇ ਵਿੱਚ, ਪਰ ਆਹ ਨੌਜਵਾਨ ਬਿੰਦਰ ਦੀ ਕੋਸ਼ਿਸ਼ ਤੇ ਨੰਬਰ ਇਸ ਵੇਲੇ ਧਾਵੀ ਦੇ ਹਿੱਸੇ ਜਾ ਜੁੜਿਆ ਹੈ। ਤਲਵੰਡੀ ਸਲੇਮ ਪਿੰਡ ਹੈ, ਪਰ ਮੱਲੀਆਂ ਲਈ ਖੇਡਦਾ ਖੇਡਦਾ ਰਮਨਾ ਮੱਲੀਆਂ ਦੇ ਨਾਂ ਦੇ ਨਾਲ ਦੁਨੀਆ ਦੇ ਵਿੱਚ ਪ੍ਰਸਿੱਧ ਹੋ ਗਿਆ ਖਿਡਾਰੀ। ਆਹ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ ਗੁਰੂ ਥੋਪੀਏ ਦਾ ਹੈ, ਔਰ ਜਿੰਦਾ ਸੰਧੂ ਚੱਠੇ ਦਾ ਹੈ। ਬੁਲਟ ਜਿੱਤੇ ਨੇ ਨੌਜਵਾਨ ਨੇ ਇਸ ਸੀਜ਼ਨ ਦੇ ਵਿੱਚ, ਬੱਲੇ ਬੱਲੇ ਕਰਵਾਈ ਹੋਈ ਹੈ। ਸੰਧੂ ਚੱਠੇ ਵਾਲੇ ਨੇ ਵੀ ਗੱਲ ਸਿਰੇ ਲਾਈ ਹੋਈ ਹੈ। ਭਾਦਸੋਂ ਦੇ ਕੱਪ ਤੇ ਪੁੱਠੀ ਔਰ ਰਮਨੇ ਮੱਲੀਆਂ ਵਾਲੇ ਨੂੰ ਪਾਈ ਹੋਈ ਹੈ। ਵੱਜਦਾ ਪੰਪ ਤੇ ਨੰਬਰ ਜਿਹੜਾ ਰਮਨ ਮੱਲੀਆਂ ਵਾਲਾ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਬੱਗੇ ਪਿੰਡ ਵਾਲੇ ਲੱਭੇ ਦੀ ਰੇਡ ਤੇ ਉਸਤਾਦ ਜੀ ਗੱਲ ਕਰ ਰਹੇ ਆ।
ਲੱਭਾ ਹੈ ਬੱਗੇ ਪਿੰਡ ਵਾਲਾ। ਕੋਈ ਮਾਰੇ ਢੋਲ, ਕੋਈ ਮਾਰੇ ਢੋਲੀ, ਕੋਈ ਨੱਚ ਕੇ ਵੱਟਾਂ ਮਲਾਵਦਾ ਈ। ਮਿਹਰ ਦੀ ਨਾਲ ਜੇ ਰੱਬ ਦੀ ਮਿਹਰ ਹੋ ਜਾਏ, ਬੰਦਾ ਫਿਰ ਪਹਿਲਵਾਨ ਕਹਾਉਂਦਾ ਈ। ਰੱਬ ਦੀ ਮਿਹਰ ਦੇ ਨਾਲ ਸਟਾਰ ਬਣਿਆ ਜਾ ਸਕਦਾ ਫਿਰ ਦੁਨੀਆ ਦਾ ਸੁਪਰਸਟਾਰ, ਸੁਪਰ ਡੁਪਰ। ਲਓ ਬੱਗੇ ਪਿੰਡ ਵਾਲਾ, ਆ ਦੂਸਰੇ ਪਾਸੇ ਹਰਿਆਣੇ ਵਾਲਾ ਕਿ ਸ਼ੀਲੂ ਛਾ ਗਿਆ ਵਿੱਚ ਦੁਨੀਆ ਦੇ, ਮੰਗ ਉੱਠਦੀ ਕੋਨੇ ਕੋਨੇ ਤੋਂ, ਇਹਦਾ ਵਿੱਚ ਗਰਾਊਂਡਾਂ ਖੌਫ ਇਹਦਾ, ਜਿਵੇਂ ਦੁਨੀਆ ਡਰੇ ਕਰੋਨੇ ਤੋਂ। ਲਓ ਅਗਲੀ ਕਬੱਡੀ ਲਦੂਰ ਵਾਲਾ ਮੈਦਾਨ ਦੇ ਵਿੱਚ ਦੇਖਦੇ ਨੇ।
ਨਿੱਕਾ ਨਦੌਰ ਵਾਲਾ ਕਬੱਡੀ ਕਬੱਡੀ ਕਰਦਾ ਹੋਇਆ ਹੈ। ਕਾਲੇ ਸੰਘੇ ਵਾਲੇ ਨੇ ਗੱਲ ਸਿਰੇ ਲਾਈ ਹੋਈ ਹੈ, ਪਰ ਵੇਖਦਾ ਵੀ ਜੱਜ ਤਲਵਣ ਵਾਲਾ ਹੈ, ਕੋਸ਼ਿਸ਼ ਕਰ ਰਿਹਾ ਜੱਫਾ ਲਾਉਣ ਦੀ। ਤੇ ਨੰਬਰ ਇਸ ਵੇਲੇ ਧਾਵੀ ਦੇ ਹਿੱਸੇ ਜਾ ਜੁੜਿਆ ਹੈ। ਹਿੰਦੂ ਦਾ ਰੁੜਕਾ ਪਿੰਡ ਹੈ, ਦੁਨੀਆ ਦੇ ਵਿੱਚ ਕਹਿੰਦੇ ਚਰਚਾ ਹੈ ਰੁੜਕਾ ਕਲਾਂ ਦੀ, ਦੁਨੀਆ ਦਾ ਪ੍ਰਸਿੱਧ ਪਿੰਡ ਜ਼ਿਲ੍ਹੇ ਜਲੰਧਰ ਦਾ ਰੁੜਕਾ। ਤੇ ਆਹ ਨੌਜਵਾਨ ਅੱਜ ਦੇ ਸਮੇਂ ਦੇ ਵਿੱਚ ਚਰਚਾ ਕਰਵਾ ਰਿਹਾ ਰੁੜਕੇ ਦੀ। ਹਿੰਦੂ ਰੁੜਕੇ ਵਾਲਾ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਬੇ ਆਫ ਪਲੈਂਟੀ ਨਿਊਜ਼ੀਲੈਂਡ ਨਵਾਂ ਸ਼ਹਿਰ ਦੀ ਟੀਮ ਦੇ ਚਾਰ ਜਾਫੀਆਂ ਵਿੱਚੋਂ। ਪਰ ਸਾਹਮਣੇ ਵੇਖਦਾ ਵੀ ਸੱਤ ਜੀ ਝਨੇੜੀ ਵਾਲੇ ਇਸ਼ਾਰਾ ਕਰਦੇ ਹੋਏ ਵੀ ਨੰਬਰ ਜਿਹੜਾ ਧਾਵੀ ਦਾ ਹੈ। ਮਹਿਮਦ ਵਾਲੀਏ ਜੋਤੇ ਦੀ ਰੇਡ ਖੇਡ ਮੈਦਾਨ ਦੇ ਵਿੱਚ
ਲਓ, ਜੋਤਾ ਮਹਿਮਦ ਵਾਲੀਆ ਫਿਰ ਕਪੂਰਥਲੇ ਹੈ। ਟਿੱਬੇ ਵਾਲੇ ਰਤਨ ਦੀ ਗੱਲ ਹਰ ਕੋਈ ਕਰਦਾ ਹੈ। ਸੈਦੋ ਵਾਲੀ ਸੁਰਜੀਤ ਦੀ ਵੀ ਹਾਮੀ ਹਰ ਕੋਈ ਭਰਦਾ ਹੈ। ਆ ਵੀ ਕਪੂਰਥਲੇ ਹੈ, ਕੋਸ਼ਿਸ਼ ਕਰਦਾ ਹੈ। ਇਹ ਹੈ ਨੌਜਵਾਨ ਸਨੀ ਕਾਲਾ ਸੰਘਿਆਂ ਵਾਲਾ, ਜਿੱਥੇ ਅਮਨ ਲੋਪੋ ਦਾ ਧੰਨਵਾਦ ਹੈ, ਅਮਰੀਕ ਖੋਸਾ ਕੋਟਲਾ ਜੀ ਦਾ, ਇਧਰ ਅਮਰੀਕ ਜੀ ਸਾਡੇ ਵੀਰ ਘੁਮਾਣਾ ਵਾਲੇ, ਜਸ਼ਨ ਮਹਿਲਾ ਜੀ ਦਾ ਤੇ ਸੰਧੂ ਬ੍ਰਦਰਜ਼ ਆਪਣੇ ਆਪ ਦੇ ਵਿੱਚ ਨਾਮ ਵੱਡਾ ਹੈ। ਹੋਰ ਸਾਰੇ ਬੁਲਾਰਿਆਂ ਦਾ ਧੰਨਵਾਦ। ਲਓ ਚਿੱਤਪਾਲ ਮੈਦਾਨ ਦੇ ਵਿੱਚ ਦੇਖਦੇ ਵੀ ਪੈਂਦੀ ਹੈ ਕਬੱਡੀ ਚੜ੍ਹ ਚੜ੍ਹ ਕੇ, ਦੇਖਦਾ ਜ਼ਮਾਨਾ ਹੁਣ ਖੜ੍ਹ ਖੜ੍ਹ ਕੇ। ਜਦੋਂ 2 ਮਾਰਚ ਨੂੰ ਬਠਿੰਡਿਆਂ ਦੇ ਵਿੱਚ ਕੱਪ ਆਊਗਾ, ਆਹ ਮੁੰਡੇ ਦਾ ਸਕਾਰਪੀਓ ਗੱਡੀ ਦੇ ਨਾਲ ਉੱਥੇ ਮਾਨ ਸਨਮਾਨ ਕੀਤਾ ਜਾਊਗਾ। ਲਓ ਸ਼ੀਲੂ ਤੇ ਚਿੱਤਪਾਲ ਦਾ ਮੁਕਾਬਲਾ, ਭਾਦਸੋਂ ਦਾ ਕਬੱਡੀ ਕੱਪ, ਪਹਿਲਾ ਮੈਚ, ਫਸਟ ਹਾਫ ਦੀ ਖੇਡ ਖੇਡੀ ਜਾ ਰਹੀ ਹੈ। ਬਹੁਤ ਵਧੀਆ ਪ੍ਰਦਰਸ਼ਨ।